ਦੋ ਧਿਰਾਂ ਦੀ ਪੁਰਾਣੀ ਰੰਜਿਸ਼ ਨੂੰ ਲੈ ਕੇ ਹੋਇਆ ਝਗੜਾ, ਜਿੱਥੇ ਕਿ ਇੱਕ ਧਿਰ ਨੇ ਦੂਜੀ ਧਿਰ ਦੀਆਂ ਮਹਿਲਾਵਾਂ ਦੇ ਨਾਲ ਕੁੱਟਮਾਰ ਕੀਤੀ ਹੈ। ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਸਾਡਾ ਪਹਿਲਾਂ ਹੀ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ, ਪੀੜਤ ਦੇ ਵੱਲੋਂ ਕਿਹਾ ਗਿਆ। ਪਰਿਵਾਰ ਨੇ ਪੁਲਿਸ ਦੇ ਕੋਲ ਲਗਾਈ ਹੈ ਇਨਸਾਫ ਦੀ ਗੁਹਾਰ। ਸੋ ਅੰਮ੍ਰਿਤਸਰ ਥਾਣਾ ਛੇਹਰਟਾ ਦਾ ਹੈ ਇਹ ਮਾਮਲਾ।
ਸੰਦੀਪ ਕੌਰ।
ਕੀ ਗੱਲਬਾਤ ਹੋਈ ਜਿਹੜੀ ਇਹ?
ਗੱਲਬਾਤ ਇਹ ਹੋਈ ਹੈ ਕਿ ਸਾਡਾ ਪਹਿਲਾਂ ਲੜਾਈ ਦਾ ਝਗੜਾ ਚੱਲਦਾ ਪਿਆ ਸੀ। ਉਹਦੇ ਮੁਕਾਬਲੇ ਇੱਥੇ ਵਾਹਵਾ ਕੁਛ ਹੁੰਦਾ ਰਿਹਾ, ਕੋਰਟ ਕਚਹਿਰੀ ਦਾ ਕੇਸ ਚੱਲਦਾ ਪਿਆ, ਸਾਡਾ ਸਾਰਾ ਕੁਝ ਚੱਲਦਾ ਪਿਆ ਆ। ਤੀਸਰੇ ਬੰਦੇ ਆਣ ਕੇ ਕਬਜ਼ਾ ਕਰਦੇ ਪਏ ਆ। ਉਹ ਆਣ ਕੇ ਕੱਲ੍ਹ ਸਵਾ ਕੁ ਛੇ ਵਜੇ ਆਣ ਕੇ ਸਾਡੇ ਗਾਲਾਂ ਗਲੋਚ ਕੀਤੀ, ਸਾਡੇ ਘਰ ਆਣ ਕੇ ਹੱਥੀਂ ਪਏ ਆ, ਗਾਲਾਂ ਗਲੋਚ ਕੀਤੀ ਆ। ਮੈਨੂੰ ਦੋ ਤਿੰਨ ਬੰਦਿਆਂ ਨੇ ਫੜ ਕੇ ਕੁੱਟਿਆ ਮਾਰਿਆ ਆ, ਮੇਰੇ ਸਿਰ 'ਚ ਸੱਟ ਲਗਾਈ ਆ, ਮੇਰੀ ਮਦਰ ਨੂੰ ਵੀ ਕੁੱਟਿਆ। ਸਾਡੇ ਘਰ ਕੋਈ ਵੀ ਨਹੀਂ ਹੈਗਾ ਸੀ, ਮੇਰੇ ਮੰਮਾ ਸੀ, ਮੈਂ ਸੀ, ਹੋਰ ਕੋਈ ਵੀ ਨਹੀਂ ਹੈਗਾ। ਮੇਰੇ ਬ੍ਰਦਰ ਹੁਣੀ ਕੰਮ ਤੇ ਗਏ ਹੋਏ ਨੇ, ਕੋਈ ਵੀ ਘਰੇ ਨਹੀਂ ਹੈਗਾ ਸੀ।
ਹੂੰ।
ਵਾਹਵਾ ਗਾਲੀ ਗਲੋਚ ਕੀਤੀ ਆ, ਸਾਰਾ ਕੁਝ ਪ੍ਰੂਫ ਸਾਡੇ ਕੋਲ ਹੈਗੇ ਨੇ।
ਹੂੰ।
ਪ੍ਰੂਫ ਸਾਰੇ ਕੈਮਰੇ ਵਗੈਰਾ ਸਾਰੇ ਸਾਡੇ ਪ੍ਰੂਫ ਤੋੜ ਭੰਨ ਦਿੱਤੇ ਨੇ।
ਕੀ ਹਥਿਆਰ ਸੀਗੇ ਉਹਨਾਂ ਕੋਲ ਕਿੰਨਾ ਕੁ?
ਉਹਨਾਂ ਕੋਲ ਹਥਿਆਰ ਨਹੀਂ ਸੀ, ਉਹਨਾਂ ਨੇ ਡੰਡੇ ਡੰਡੇ ਸੀ ਉਹਨਾਂ ਕੋਲ, ਡੰਡੇ ਵਗੈਰਾ ਸੀ।
ਹੂੰ।
ਉਹ ਅਸ਼ੋਕ ਕੁਮਾਰ ਨੇ ਡੰਡਾ ਫੜਾਇਆ ਮੇਰੇ ਮੰਮਾ ਦੇ ਮਦਰ ਦੇ ਸਿਰ 'ਚ ਮਾਰਨ ਲਈ, ਉਹਦੇ ਸਪੋਰਟ ਮੈਂ ਅੱਗੇ ਹੋ ਗਈ। ਜਿਹੜਾ ਸੋਨੂ ਆ, ਸੋਨੂ ਨੇ ਮੇਰੇ ਬਾਲਾਂ 'ਚ ਫੜ ਕੇ ਮੈਨੂੰ ਬੜੀ ਜ਼ੋਰ ਦੀ ਕੰਧ ਨਾਲ ਮਾਰਿਆ ਆ, ਉਹਦੇ ਨਾਲ ਮੇਰਾ ਸਿਰ ਪਾਟਾ ਆ।
ਹੂੰ।
ਉਹਨਾਂ ਨੇ ਮੈਨੂੰ ਚਪੇੜਾਂ ਵੀ ਮਾਰੀਆਂ, ਮੋਂਟੀ ਨੇ ਮੇਰੇ ਢਿੱਡ 'ਚ ਲੱਤਾਂ ਮਾਰੀਆਂ ਨੇ।
ਹੂੰ।
ਬਾਅਦ 'ਚੋਂ ਉਹ ਗਾਲੀ ਗਲੋਚ ਕਰਦੀ ਰਹੀ ਆ। ਮੈਂ ਆਪਣੀ ਮਦਰ ਨੂੰ ਲੈ ਕੇ ਅੰਦਰ ਹੋ ਗਈ ਆ, ਦਰਵਾਜ਼ਾ ਮਾਰ ਲਿਆ, ਦਰਵਾਜ਼ਾ ਵੀ ਭੰਨਿਆ ਉਹਨਾਂ ਨੇ ਸਾਡਾ। ਬੜੀ ਗਾਲੀ ਗਲੋਚ ਕਰਦੇ ਰਹੇ ਨੇ। ਬਾਅਦ 'ਚ ਇਹਨਾਂ ਨੇ ਸਾਡੇ ਕੈਮਰੇ ਭੰਨਤੇ ਨੇ ਸਾਰੇ, ਦੋਨੋਂ ਕੈਮਰੇ ਭੰਨਤੇ ਨੇ, ਗਾੜੀ ਤੇ ਅਗਲੇ ਤੇ ਪਿਛਲੇ।
ਤੁਹਾਡੇ ਹੱਥੀਂ ਕੌਣ ਪਿਆ ਸੀਗਾ?
ਅਸ਼ੋਕ ਅਹ ਮੋਂਟੀ ਤੇ ਸੋਨਾ ਦੋਨੋਂ ਪਏ ਨੇ।
ਹੂੰ।
ਸੋਨੇ ਨੇ ਚਪੇੜਾਂ ਵੀ ਮਾਰੀਆਂ ਨੇ, ਮੈਨੂੰ ਫੜਿਆ ਵੀ ਆ ਉਹਨਾਂ ਨੇ, ਸਿਰ ਤੇ ਕੰਧ ਨਾਲ ਮਾਰਿਆ।
ਹੂੰ।
ਪੁਲਿਸ ਨੂੰ ਕੰਪਲੇਂਟ ਕੀਤੀ ਆ, ਸਾਰਾ ਕੁਝ। ਪੁਲਿਸ ਆਉਂਦੀ ਆ, ਆਣ ਕੇ ਆਪਣੀ ਕਾਰਵਾਈ ਕਰਕੇ ਚਲੀ ਜਾਂਦੀ ਆ।
ਹੂੰ। ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਕੱਲ੍ਹ ਆਈ। ਹੁਣ ਪਾਕਿਸਤਾਨ ਤੋਂ ਇਹ ਮੰਗ ਕਰਦੇ ਆ ਕਿ ਜੋ ਸਾਡੀ ਇਨਸਾਫ ਸਾਨੂੰ ਮਿਲਣਾ ਚਾਹੀਦਾ ਆ। ਇੱਦਾਂ ਕੱਲ੍ਹ ਨੂੰ ਕੁਛ ਵੀ ਹੋ ਸਕਦਾ। ਮੈਂ ਕੰਮ ਤੇ ਵੀ ਜਾਂਦਾ ਆ, ਕੱਲ੍ਹ ਨੂੰ ਮੈਂ ਆਉਣਾ ਜਾਣਾ ਵੀ ਆ ਕਿਤੇ, ਮੈਨੂੰ ਕੁਛ ਖਤਰਾ ਇਹਨਾਂ ਤੋਂ।
ਇਹਨਾਂ ਨੇ ਘਰ ਵਿੱਚ ਆਣ ਕੇ ਪਏ, ਮੇਰੇ ਬੱਚੇ ਦੇ ਕੱਪੜੇ ਪਾੜੇ ਇਹਨਾਂ ਨੇ। ਮੇਰੀ ਗੁੜੀਆ ਵਿਚਾਰੀ ਕੰਮ ਤੋਂ ਜੇ ਆਣ ਕੇ ਖਲੋਤੀ ਆ ਤੇ ਖਲੋਤੀ ਨੂੰ ਇਹਨਾਂ ਨੇ ਬੂਹੇ ਦੇ ਵਿੱਚੋਂ ਫੜ ਲਿਆ ਇਹਨਾਂ ਨੇ। ਉਹ ਜਨਾਨੀ ਜਿਹੜੀ ਅਣਪਛਾਤੀ ਆਈ ਆ, ਉਹਨੇ ਬਸ ਫੜ ਲਿਆ। ਮੁੜ ਕੇ ਮੁੰਡੇ ਆ ਗਏ, ਮੁੰਡਿਆਂ ਨੇ ਫੜ ਲਿਆ ਵਾ। ਮੁੰਡਿਆਂ ਨੇ ਚੁੱਕ ਕੇ ਮਾਰਿਆ ਇਹਨੂੰ ਕੰਧ ਦੇ ਨਾਲ ਤੇ ਸਿਰ ਦਾ ਪਾੜਿਆ। ਮੁੜ ਕੇ ਉਸ ਤੋਂ ਬਾਅਦ ਇਹਨੇ ਆਹ ਕੱਪੜੇ ਉਹਨੇ ਮੁੰਡੇ ਨੇ ਪਾੜੇ ਇਹਨਾਂ ਦੇ। ਵੀਡੀਓ ਵਿੱਚ ਵੀ ਸਾਰਾ ਕੁਝ ਆਉਂਦਿਆ ਵਾ ਵੀ ਇਹਨੇ ਮੁੰਡੇ ਨੇ ਕੱਪੜੇ ਪਾੜੇ ਤੇ ਖਿੱਚ ਕੇ ਇੱਕ ਲੱਤਾਂ ਮਾਰੀਆਂ ਉਹਨਾਂ ਨੇ।